ਆਹ ਆਜ਼ਾਦੀ ਆ ਤੁਹਾਡੀ ਦਿੱਤੀ ਹੋਈ ਲੀਡਰਾਂ ਦੀ। ਆਹ 78 ਸਾਲ ਬਾਅਦ ਆਹ ਆਜ਼ਾਦੀ ਮਿਲੀ ਆ ਸਾਡੇ ਲੋਕਾਂ ਨੂੰ।
ਆਹ ਦੇਖ ਲਓ ਹੁਣ ਪੂਰਾ ਪੂਰਾ ਜਵਾਕ ਵਿਚਾਰੇ।
ਵੀ ਆ ਕਿੰਨੀ ਕੁ ਉਮਰ ਆ ਜਵਾਕ ਦੀ ਇਹਦੀ? ਇਹ ਟਾਈਮ ਜੇ ਗਰਾਊਂਡ 'ਚ ਜਾਂ ਕਿਤੇ ਆਪਣੇ ਯਾਰਾਂ ਦੋਸਤਾਂ ਨਾਲ ਖੇਡਦਾ ਹੋਣਾ ਚਾਹੀਦਾ ਸੀ, ਪਰ ਇਹ ਮਿਹਨਤ ਕਰ ਰਿਹਾ। 78 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਇਹਨਾਂ 78 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ ਹੈ ਲੀਡਰਾਂ ਦੀ।
ਤਿੰਨ ਪੋਸਤੇ ਹੋ ਗਏ।
ਅੱਛਾ।
ਹਾਂ, ਬਹੁਤ ਸਮਾਂ ਦਾ ਹੋ ਗਿਆ ਜੀ।
ਤਿੰਨ ਪੋਸਟਾਂ ਹੋ ਗਈਆਂ।
ਹਾਂਜੀ ਹਾਂਜੀ।
ਹੋਣਗੇ, ਛੁੱਟੀ ਮਨਾਈ ਜਾਊਗੀ। ਸਰਕਾਰੀ ਅਫਸਰ ਜਿਨ੍ਹਾਂ ਦੀਆਂ 2-2 ਲੱਖ ਤਨਖਾਹਾਂ ਨੇ, 3-3 ਲੱਖ ਤਨਖਾਹਾਂ ਨੇ, ਕੱਲ੍ਹ ਨੂੰ ਛੁੱਟੀ ਮਨਾਉਣਗੇ, ਕਹਿੰਦੇ ਜੀ ਦੇਸ਼ ਆਜ਼ਾਦ ਹੋਇਆ। ਤੁਹਾਨੂੰ ਨਹੀਂ ਕੋਈ ਬੁਲਾਉਣ ਬੁਲਾਉਣ ਆਇਆ ਵੀ ਆਜੋ ਜੀ ਝੰਡਾ ਚੜਾਈਏ ਆਪਾਂ?
ਨਾ ਜੀ ਨਾ। ਨਾ, ਸਾਨੂੰ ਕੋਈ ਛੁੱਟੀ ਨਹੀਂ ਜੀ।
ਹੈਂ?
ਸਾਨੂੰ ਕੋਈ ਛੁੱਟੀ ਨਹੀਂ।
ਕੱਲ੍ਹ ਨੂੰ ਛੁੱਟੀ ਕਰੋਗੇ ਫਿਰ?
ਦੇਖੋ ਜੀ, ਜੇ ਸਾਡਾ
ਛੁੱਟੀ ਨਹੀਂ ਜੀ, ਹੋਣੀ ਨਹੀਂ ਛੁੱਟੀ।
ਰੋਟੀ ਕਮਾ ਕੇ ਹੀ ਖਾਣੀ ਆ ਬੱਚਾ, ਮੈਂ ਤਾਂ ਇਕੱਲੀ ਆ।
ਕੱਲ੍ਹ ਨੂੰ ਫਿਰ- ਕੱਲ੍ਹ ਨੂੰ ਤੁਹਾਨੂੰ ਦੇਣਗੇ ਨਹੀਂ ਫਿਰ ਉਹ?
ਸਾਨੂੰ ਕਹਿ ਦੇਣਾ, ਸਾਨੂੰ ਕੁਛ ਨਹੀਂ।
ਸ਼ਾਮ ਨੂੰ 10 ਵਜੇ ਤੱਕ ਆਂਡੇ ਜਿਹੜੇ ਲਾਉਣ ਨਾਲ ਹੀ।
ਅੱਛਾ।
ਡੈਡੀ ਤਾਂ ਉਹੀ ਹੋਣਗੇ ਜੀ।
ਨਹੀਂ, ਉਹੀ ਕਹਿਣਾ ਸੀ।
ਮੈਂ ਲੇਬਰ ਦਾ ਕੰਮ ਕਰਦਾ ਜੀ।
ਲੇਬਰ ਦਾ ਕੰਮ ਕਰਦੇ ਹੋ। ਕੱਲ੍ਹ ਨੂੰ ਪਤਾ ਕੀ ਆ?
ਹਾਂਜੀ, 15 ਅਗਸਤ ਹੈ ਜੀ।
ਠੀਕ ਹੈ। ਕੀ ਜੇ ਛੁੱਟੀ ਕਰ ਵੀ ਲਵੋਗੇ, ਚਲੋ ਦਿਹਾੜੀ ਮਿਲ ਜੂ ਫਿਰ?
ਹਾਂਜੀ। ਨਹੀਂ, ਫੇਰ ਨਹੀਂ ਮਿਲਣੀ।
ਦਿਹਾੜੀ ਤਾਂ ਤਾਂ ਮਿਲਣੀ ਆ ਜੇ ਆ ਕੇ ਤਸਲਾ ਚੱਕੋਗੇ।
ਹਾਂਜੀ ਹਾਂਜੀ। ਆਜ਼ਾਦੀ ਤਾਂ ਜੀ ਹੁਣ ਜੇ ਆਪਾਂ ਕੰਮ ਕਰਾਂਗੇ, ਖਾਵਾਂ ਪੀਵਾਂਗੇ, ਉਹੀ ਆਜ਼ਾਦੀ ਹੈ ਜੀ। ਬਾਕੀ ਦੂਏ ਲੋਟ ਤਾਂ ਕੋਈ ਕਰਾ ਨਹੀਂ ਰਿਹਾ ਕੁਛ।
ਗਰੀਬ ਜਨਤਾ ਦਾ ਉਹੀ ਹਾਲ ਹੈ, ਬੜਿਆਂ ਦੇ ਰਾਜ ਹੈ। ਜਿਹੜੇ ਬੜੇ ਬੰਦੇ ਨੇ ਉਹੀ ਰਾਜ ਕਰਦੇ ਨੇ, ਗਰੀਬ ਤਾਂ ਗਰੀਬ ਹੀ ਹੈ।
ਵੀ ਗਰੀਬ। ਸੋ ਦੇਖ ਸਕਦੇ ਹੋ ਤੁਸੀਂ ਕੱਲ੍ਹ ਨੂੰ ਜੋ ਆਜ਼ਾਦੀ ਮਨਾਈ ਜਾ ਰਹੀ ਆ, ਉਹ ਆਜ਼ਾਦੀ ਕਿੱਥੇ ਕਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਦੇਸ਼ ਆਜ਼ਾਦ ਹੋਏ ਨੂੰ 78 ਸਾਲ ਦੇ ਕਰੀਬ ਸਮਾਂ ਹੋ ਗਿਆ ਹੈ। ਇਹਨਾਂ 78 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ ਹੈ ਲੀਡਰਾਂ ਦੀ। ਆਮ ਲੋਕਾਂ ਦੀ ਤਰੱਕੀ ਕਿੱਥੇ ਆ? ਆਮ ਲੋਕ ਇਹਨਾਂ 78 ਸਾਲਾਂ ਤੋਂ ਬਾਅਦ ਕਿੱਥੇ ਖੜ੍ਹੇ ਨੇ? ਕਿ ਅੱਜ ਦੇ ਸਮੇਂ ਦੇ ਵਿੱਚ ਜੋ ਕੱਲ੍ਹ ਨੂੰ ਛੁੱਟੀ ਦਾ ਆਨੰਦ ਮਾਣਿਆ ਜਾਵੇਗਾ, ਕੱਲ੍ਹ ਨੂੰ ਝੰਡੇ ਚੜ੍ਹਾਏ ਜਾਣਗੇ, ਉਹਨਾਂ ਗੱਲਾਂ ਦਾ ਆਮ ਲੋਕਾਂ 'ਤੇ ਕੋਈ ਅਸਰ ਹੈ? ਕਿ ਆਮ ਲੋਕਾਂ ਨੂੰ ਪਤਾ ਹੈ ਆਜ਼ਾਦੀ ਕੀ ਹੁੰਦੀ ਹੈ, ਕੀ ਹੈ ਰੋਲ ਆਜ਼ਾਦੀ ਦੇ ਵਿੱਚ ਆਮ ਲੋਕਾਂ ਦੇ? ਸੋ ਅੱਜ ਪਤਾ ਕਰਦੇ ਹਾਂ, ਆਮ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਜ਼ਾਦੀ ਬਾਰੇ ਉਹ ਕੀ ਸੋਚਦੇ ਨੇ। ਸੋ ਸਾਡੇ ਨਾਲ ਇੱਕ ਗਰੀਬ ਪਰਿਵਾਰ ਹੈ, ਇੱਥੇ ਸਮਰਾਲਾ ਦੇ ਨਜ਼ਦੀਕ ਖੜ੍ਹੇ ਹਾਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਕੀ ਹੈ ਤੁਹਾਡਾ?
ਜਸਵੀਰ ਸਿੰਘ ਜੀ।
ਠੀਕ ਹੈ। ਵੈਸੇ ਕੀ ਕਹਿੰਦੇ ਨੇ, ਮੰਗੂ? ਮੰਗੂ ਦੱਸਿਆ ਸੀ ਨਾ?
ਹਾਂ ਹਾਂ ਜੀ, ਮੰਗੂ।
ਠੀਕ ਹੈ। ਕੀ ਕੰਮ ਕਰਦੇ ਹੋ ਤੁਸੀਂ?
ਬੱਕਰੀਆਂ।
ਹੈ ਜੀ?
ਬੱਕਰੀਆਂ ਦਾ।
ਬੱਕਰੀਆਂ ਚਾਰਦੇ ਹੋ। ਕਿੰਨੇ ਚਿਰ ਤੋਂ?
ਇਹ ਹੋ ਗਏ ਸਾਡੇ ਤਿੰਨ ਪੋਸਤੇ ਹੋ ਗਈਆਂ ਜੀ।
ਹੈ ਜੀ?
ਤਿੰਨ ਪੋਸਤੇ ਹੋ ਗਏ।
ਅੱਛਾ।
ਹਾਂ, ਬਹੁਤ ਸਮਾਂ ਦਾ ਹੋ ਗਿਆ ਜੀ।
ਤਿੰਨ ਪੋਸਟਾਂ ਹੋ ਗਈਆਂ।
ਹਾਂਜੀ ਹਾਂਜੀ।
ਠੀਕ ਹੈ। ਤੇ ਕੱਲ੍ਹ ਨੂੰ 15 ਅਗਸਤ ਦਾ ਪਤਾ ਜੀ?
ਹਾਂ ਜੀ, ਪਤਾ।
ਕੀ ਹੋਇਆ ਸੀ ਪਤਾ 15 ਅਗਸਤ ਨੂੰ?
ਇੰਨਾ ਤਾਂ ਹੁਣ ਅਸੀਂ ਅਨਪੜ੍ਹ ਬੰਦੇ ਆ ਜੀ।
ਅੱਛਾ। ਨਹੀਂ, ਤੁਹਾਨੂੰ ਕੱਲ੍ਹ ਨੂੰ ਝੰਡੇ ਚੜਾਉਣਗੇ, ਛੁੱਟੀ ਮਨਾਈ ਜਾਊਗੀ। ਸਰਕਾਰੀ ਅਫਸਰ ਜਿਨ੍ਹਾਂ ਦੀਆਂ 2-2 ਲੱਖ ਤਨਖਾਹਾਂ ਨੇ, 3-3 ਲੱਖ ਤਨਖਾਹਾਂ ਨੇ, ਕੱਲ੍ਹ ਨੂੰ ਛੁੱਟੀ ਮਨਾਉਣਗੇ, ਕਹਿੰਦੇ ਜੀ ਦੇਸ਼ ਆਜ਼ਾਦ ਹੋਇਆ। ਤੁਹਾਨੂੰ ਨਹੀਂ ਕੋਈ ਬੁਲਾਉਣ ਬੁਲਾਉਣ ਆਇਆ ਵੀ ਆਜੋ ਜੀ ਝੰਡਾ ਚੜਾਈਏ ਆਪਾਂ?
ਨਾ ਜੀ ਨਾ। ਨਾ, ਸਾਨੂੰ ਕੋਈ ਛੁੱਟੀ ਨਹੀਂ ਜੀ।
ਹੈਂ?
ਸਾਨੂੰ ਕੋਈ ਛੁੱਟੀ ਨਹੀਂ।
ਕੀ ਕਹਿੰਦੇ ਹੋ ਮਾਤਾ ਜੀ?
ਸਾਨੂੰ ਕੋਈ ਨਹੀਂ ਆਉਂਦਾ ਜੀ ਬੁਲਾਉਣ। ਅਸੀਂ ਵੀ ਗਰੀਬ ਲੋਕ ਆ, ਅਸੀਂ ਮਿਹਨਤ ਕਰਨੇ ਵਾਲੇ ਆ, ਰੋਟੀ ਕਮਾ ਕੇ ਖਾਂਦੇ ਆ।
ਕੱਲ੍ਹ ਨੂੰ ਛੁੱਟੀ ਕਰੋਗੇ ਫਿਰ?
ਦੇਖੋ ਜੀ, ਜੇ ਸਾਡਾ
ਛੁੱਟੀ ਨਹੀਂ ਜੀ, ਹੋਣੀ ਨਹੀਂ ਛੁੱਟੀ।
ਰੋਟੀ ਨਹੀਂ ਪੱਕਣੀ ਜੇ ਛੁੱਟੀ ਕਰਨੀ?
ਹਾਂ, ਇਹ ਰੋਟੀ ਕਿੱਥੋਂ ਚੱਲੂ ਫਿਰ ਜੀ? ਹਾਂ ਜੀ, ਹਾਂ, ਪਹਿਲੇ ਹੀ ਮੀਂਹ ਨੇ ਮਾਰੀਆਂ ਹੋਈਆਂ ਨੇ ਤਾਂ ਜੀ। ਮੀਂਹ ਬਹੁਤ ਮਾੜਾ ਮੰਦੀ ਹੈ ਯਾਰ।
ਕੀ ਲੱਗਦਾ ਆਜ਼ਾਦੀ ਕਿਵੇਂ ਦੇਖਦੇ ਹੋ? 80 ਸਾਲ ਮੰਗੋ ਹੋ ਚੱਲੇ ਹਨਾ, 80 ਸਾਲ ਦਾ ਸਮਾਂ ਜੇ ਦੇਖੀਏ, ਇੱਕ ਜਵਾਕ ਜਨਮ ਲੈ ਕੇ ਬੁੜਾ ਹੋ ਜਾਂਦਾ ਹਨਾ, ਦੁਨੀਆ ਤੋਂ ਵੀ ਚਲਿਆ ਜਾਂਦਾ 80 ਸਾਲ ਦੇ ਵਿੱਚ ਤਾਂ।
ਹਾਂ ਜੀ।
ਪਰ ਇਹ 80 ਸਾਲ ਦੇ ਵਿੱਚ ਆਜ਼ਾਦੀ ਕਿੱਥੇ ਤੱਕ ਪਹੁੰਚੀ ਆ? ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਆਜ਼ਾਦੀ ਮਿਲੀ ਆ ਤੁਹਾਨੂੰ?
ਹੁਣ ਤਾਂ ਕੋਈ 60 ਸਾਲ ਤੱਕ ਕੋਈ ਜਾਂਦਾ ਹੀ ਨਹੀਂ ਜੀ, 60 ਸਾਲ ਤੋਂ ਪਹਿਲਾਂ ਪਹਿਲਾਂ ਹੀ ਕੰਮ ਹੋ ਜਾਂਦਾ ਜੀ।
ਚਲੋ ਉਹ ਤਾਂ ਆਪਾਂ ਵੈਸੇ ਇੱਕ ਉਦਾਹਰਨ ਲਈ ਆ ਵੀ ਆਜ਼ਾਦੀ ਦੀ ਗੱਲ ਕਰਦਾ ਵੀ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਕੋਈ ਆਜ਼ਾਦੀ ਮਿਲੀ ਆ, ਆਜ਼ਾਦੀ ਦਾ ਕੋਈ ਸੁੱਖ ਮਿਲਿਆ ਤੁਹਾਨੂੰ?
ਨਾ ਜੀ ਨਾ, ਸਾਨੂੰ
ਕੋਈ ਨਹੀਂ ਮਿਲਿਆ ਜੀ।
ਹਾਂਜੀ,
ਕੋਈ ਨਹੀਂ ਸਾਨੂੰ ਮਿਲਿਆ।
ਅੱਛਾ।
ਹਾਂ, ਮੇਰੀ ਵੀ 80 ਸਾਲ ਦੀ ਉਮਰ ਹੋ ਗਈ ਬੱਚਾ, ਕੋਈ ਸਾਨੂੰ ਆਜ਼ਾਦੀ ਦਾ ਸੁੱਖ ਨਹੀਂ ਮਿਲਿਆ।
ਅੱਛਾ।
ਹਾਂਜੀ।
ਤੁਹਾਨੂੰ ਯਾਦ ਹੈ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ?
ਹਾਂਜੀ, ਨਹੀਂ, ਮੇਰਾ ਜਨਮ ਆ ਉਸ ਸਾਲ।
ਜਨਮ 2 ਸਾਲ ਦੇ ਹੋਵੋਗੇ ਤੁਸੀਂ?
ਨਹੀਂ, ਬਿਲਕੁਲ ਨਹੀਂ, ਮੇਰਾ ਜਨਮ ਆ ਜੀ ਉਸ ਸਾਲ।
78 ਕੁ ਸਾਲ ਦੇ ਹੋ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਹ ਜਦ ਵੱਡੇ ਹੋਏ ਹੋ ਉਦੋਂ ਤਾਂ ਗੱਲਾਂ ਸੁਣਦੇ ਹੋਵੋਗੇ ਵੀ ਪਹਿਲਾਂ ਦੇਸ਼ ਗੁਲਾਮ ਸੀ, ਹੁਣ ਆਜ਼ਾਦ ਹੋ ਗਿਆ।
ਠੀਕ ਹੈ ਜੀ, ਸੁਣਦੇ ਤਾਂ ਚਲੇ ਆਏ ਆਪਾਂ, ਸਾਨੂੰ ਇੰਨਾ ਭੇਤ ਨਹੀਂ ਆ।
ਕੋਈ ਫਾਇਦਾ ਮਿਲਿਆ ਕਦੇ ਆਜ਼ਾਦੀ ਦਾ?
ਕੋਈ ਫਾਇਦਾ ਨਹੀਂ ਮਿਲਿਆ।
ਅੱਛਾ।
ਨਾ ਕੋਈ।
ਕੱਲ੍ਹ ਨੂੰ ਛੁੱਟੀ ਕਰੋਗੇ? ਕੱਲ੍ਹ ਨੂੰ ਛੁੱਟੀ ਆ 15 ਅਗਸਤ ਦੀ।
ਹਾਂਜੀ, ਛੁੱਟੀ ਕਰ ਲੂੰਗੇ।
ਕਰ ਲਓਗੇ? ਫਿਰ ਰੋਟੀ?
ਰੋਟੀ ਕਮਾ ਕੇ ਹੀ ਖਾਣੀ ਆ ਬੱਚਾ, ਮੈਂ ਤਾਂ ਇਕੱਲੀ ਆ।
ਨਹੀਂ, ਕੱਲ੍ਹ ਨੂੰ ਫਿਰ ਕੱਲ੍ਹ ਨੂੰ ਤੁਹਾਨੂੰ ਦੇਣਗੇ ਨਹੀਂ ਫਿਰ ਉਹ?
ਸਾਨੂੰ ਕਿਆ ਦੇਣਾ, ਸਾਨੂੰ ਕੁਛ ਨਹੀਂ ਦੇਣਾ।
ਅੱਛਾ, ਨਾਲੇ ਕਹਿੰਦੇ ਛੁੱਟੀ ਕਰ ਲਾਂਗੇ।
ਫਿਰ ਹੋਰ ਕਿਆ ਕਰਨਾ ਜੀ, ਸਾਨੂੰ ਕੀ ਦਿੰਦੇ ਆ, ਸਾਨੂੰ ਕੁਛ ਨਹੀਂ।
ਛੁੱਟੀ ਤਾਂ ਮਾਤਾ ਜੀ ਉਹਨਾਂ ਲਈ ਆ ਜਿਨ੍ਹਾਂ ਦੀਆਂ 2-2 ਲੱਖ ਤਨਖਾਹਾਂ ਨੇ।
ਹਾਂ, ਸਾਡੀ ਕਾਹਦੀ ਗਰੀਬਾਂ ਦੇ।
ਮਿਹਨਤ ਬੰਦੇ ਦੀ ਕੋਈ ਆਜ਼ਾਦੀ ਨਹੀਂ, ਕੋਈ ਛੁੱਟੀ ਨਹੀਂ ਹੈਗੀ। ਤਰੱਕੀ ਕੀਤੀ ਆ ਸਿਰਫ ਲੀਡਰਾਂ ਨੇ ਕੀਤੀ ਆ, ਬੇਸ਼ੱਕ ਕੌੜੀਆਂ ਗੱਲਾਂ ਨੇ ਪਰ ਸੱਚ ਨੇ ਅੱਜ ਦੇ ਟਾਈਮ 'ਚ।
ਕੋਈ ਛੁੱਟੀ ਨਹੀਂ। ਬਿਲਕੁਲ।
ਸੋ ਇਹਨਾਂ ਗਰੀਬਾਂ ਵੱਲ ਵੀ ਜ਼ਰੂਰ ਝਾਕਿਆ ਜਾਵੇ। 15 ਅਗਸਤ ਕੀ ਆ ਇਹਨਾਂ ਨੂੰ ਆ ਕੇ ਪੁੱਛੋ। ਵੱਡੇ ਵੱਡੇ ਸਮਾਗਮ ਕਰਦੇ ਹੋ, ਵੱਡੇ ਵੱਡਿਆਂ ਖਰਚੇ ਕਰਦੇ ਹੋ, ਲੱਖਾਂ ਰੁਪਈਏ ਕਰੋੜਾਂ ਕੱਲ੍ਹ ਨੂੰ ਲਗਾਇਆ ਜਾਊਗਾ। ਇਹਨਾਂ ਗਰੀਬਾਂ ਦੀ ਵੀ ਉਹਨਾਂ ਪੈਸਿਆਂ ਨਾਲ ਜੇ ਸਾਰ ਲਈ ਜਾਵੇ, ਸ਼ਾਇਦ ਉਹ ਅਸਲ ਆਜ਼ਾਦੀ ਦਾ ਜੋ ਸਮਾਗਮ ਹੋਊਗਾ, ਜੋ ਖੁਸ਼ੀ ਹੋਊਗੀ ਮਨਾਉਣੀ, ਉਹਨੂੰ ਕਿਹਾ ਜਾਊਗਾ ਜੇਕਰ ਇਹਨਾਂ ਗਰੀਬਾਂ ਦੀ ਕੋਈ ਸਾਰ ਲਈ ਜਾਵੇ।
ਹਾਂਜੀ ਹਾਂਜੀ। ਨਹੀਂ, ਸਾਡੀ ਕੋਈ ਸਾਰ ਨਹੀਂ ਲੈਂਦਾ ਜੀ, ਸਾਨੂੰ ਤਾਂ ਕੋਈ ਬਿਲਕੁਲ ਪੁੱਛਦਾ ਹੀ ਨਹੀਂ। ਸਹੀ ਗੱਲ ਹੈ ਜੀ, ਮੈਂ ਝੂਠ ਨਹੀਂ ਬੋਲਦੀ।
ਸੋ ਸਾਡੇ ਨਾਲ ਹੁਣ ਇੱਕ ਬੱਚਾ, ਨੌਜਵਾਨ ਕਹਿ ਲਓ, ਜੋ ਕਿ ਸੜਕ 'ਤੇ ਉਰੇ ਫਰੂਟ ਵਗੈਰਾ ਵੇਚ ਰਿਹਾ ਹੈਗਾ। ਕੀ ਨਾਮ ਹੈ ਰਾਜੇ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ।
ਵਿਕਰਮ ਸਿੰਘ। ਇੱਥੇ ਮਿਹਨਤ ਕਰਦੇ ਹੋ ਤੁਸੀਂ?
ਹਾਂ ਜੀ।
ਠੀਕ ਹੈ। ਕਿੰਨੇ ਵਜੇ ਲਗਾ ਲੈਂਦੇ ਹੋ ਦੁਕਾਨ ਇੱਥੇ?
ਸਵੇਰੇ 8 ਵਜੇ ਜੀ।
ਕਿੰਨੇ ਵਜੇ ਤੱਕ?
ਸ਼ਾਮ ਨੂੰ 10 ਵਜੇ ਤੱਕ ਆਂਡੇ ਜਿਹੜੀ ਲਾਉਂਦੇ ਨਾਲ ਜੀ।
ਅੱਛਾ, ਫਿਰ ਆਂਡਿਆਂ ਦੀ ਰੇਹੜੀ, ਮਤਲਬ ਡਬਲ ਮਿਹਨਤ ਕਰਦੇ ਹੋ।
ਹਾਂ ਜੀ। ਹਾਂ ਜੀ।
ਠੀਕ ਹੈ। ਇੱਥੇ ਦੇ ਹੀ ਰਹਿਣੇ ਵਾਲੇ ਲੋਕਲ ਕਿ ਦੂਰ?
ਲੋਕਲ ਹੀ, ਸਮਰਾਲੇ ਦੇ ਜੀ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਇੱਥੇ ਲਾਉਂਦਿਆਂ ਨੂੰ?
ਹੋ ਗਏ 3 ਸਾਲ ਜੀ।
ਠੀਕ ਹੈ। ਕਿੰਨੇ ਬਣ ਜਾਂਦੀ ਹੈ ਦਿਹਾੜੀ?
ਕਈ ਵਾਰ 1000 ਬਣ ਜਾਂਦੀ, ਕਈ ਵਾਰੀ 500 ਹੀ ਬਣ ਜਾਂਦੀ।
ਠੀਕ ਆ, ਪੂਰੀ ਸਾਰੀ ਦਿਹਾੜੀ ਖੜ ਕੇ?
ਹਾਂ ਜੀ।
ਮਤਲਬ ਸਾਰਾ ਪਰਿਵਾਰ ਹੀ ਖੜਦੇ ਹੋ ਇੱਕ ਤਰ੍ਹਾਂ, ਤੁਸੀਂ ਦੱਸਿਆ ਵੀ ਡੈਡੀ ਵੀ ਤੁਹਾਡੇ ਨਾਲ ਖੜਦੇ ਨੇ?
ਹਾਂ ਜੀ।
ਠੀਕ ਆ, ਤੁਸੀਂ ਪੜ੍ਹਦੇ ਹੋ?
ਹਾਂ ਜੀ।
ਠੀਕ ਆ, ਕੱਲ੍ਹ ਨੂੰ ਕੀ ਆ ਪਤਾ ਰਾਜੇ?
15 ਅਗਸਤ ਜੀ।
ਠੀਕ ਆ, ਕੀ ਹੋਇਆ ਸੀ 15 ਅਗਸਤ ਨੂੰ? ਹੈ?
ਭਗਤ ਸਿੰਘ ਸ਼ਹੀਦ, ਆਪਣਾ ਦੇਸ਼ ਆਜ਼ਾਦ ਹੋਇਆ ਸੀ।
ਦੇਸ਼ ਆਜ਼ਾਦ ਹੋਇਆ ਸੀ। ਕੀ ਲੱਗਦਾ ਮਿਲ ਗਈ ਆਜ਼ਾਦੀ?
ਆਜ਼ਾਦੀ ਮਿਲੀ।
ਹੈ?
ਹਾਂ ਜੀ।
ਕੱਲ੍ਹ ਨੂੰ ਛੁੱਟੀ ਕਰੋਗੇ ਤੁਸੀਂ?
ਛੁੱਟੀ ਕੱਲ੍ਹ ਤਾਂ ਕਰ ਰਹੇ ਹਾਂ, ਜਾਣਾ ਕੱਲ੍ਹ ਤੋਂ ਅਸੀਂ।
ਕੱਲ੍ਹ ਨੂੰ ਕਿੱਥੇ ਜਾਣਾ?
ਮੰਡੀ ਦੇਖਾਂਗੇ ਜਾ ਕੇ ਜੀ 15 ਅਗਸਤ।
ਹੈ?
15 ਅਗਸਤ ਦੇਖਾਂਗੇ ਕੱਲ੍ਹ ਨੂੰ ਜੀ ਮੰਡੀ ਜਾ ਕੇ।
ਡੈਡੀ ਵੀ ਦੇਖੂਗਾ?
ਡੈਡੀ ਤਾਂ ਉਹੀ ਹੋਣਗੇ ਜੀ।
ਨਹੀਂ, ਉਹੀ ਕਹਿਣਾ ਮੈਂ ਵੀ ਦੁਕਾਨ ਬੰਦ ਕਰੋਗੇ ਕੱਲ੍ਹ ਨੂੰ?
ਕੱਲ੍ਹ ਤਾਂ
ਛੁੱਟੀ ਕਰੋਗੇ ਉਰੇ ਦੁਕਾਨ ਬੰਦ ਕਰਕੇ ਕੱਲ੍ਹ ਨੂੰ?
ਨਾ ਜੀ।
ਕਿਉਂ, ਰੋਟੀ ਨਹੀਂ ਮਿਲਣੀ ਫਿਰ?
ਰੋਟੀ ਤਾਂ ਮਿਲਣੀ
ਹੈ ਕਿ ਕਮਾਵਾਂਗੇ ਤਾਂ ਹੀ ਹੈ ਨਾ।
ਹਾਂ ਜੀ।
ਮਤਲਬ ਇਹ ਮੇਰੇ ਕਹਿਣ ਦਾ ਮਤਲਬ ਇਹ ਆ ਵੀ 15 ਅਗਸਤ ਕੱਲ੍ਹ ਨੂੰ ਛੁੱਟੀ ਤਾਂ ਇੱਕ ਤਰ੍ਹਾਂ ਦੀ ਉਹਨਾਂ ਲਈ ਆ ਜਿਹੜੇ ਸਰਕਾਰੀ ਦਫ਼ਤਰਾਂ 'ਚ ਲੱਗੇ ਹੋਏ ਨੇ।
ਹਾਂ ਜੀ।
ਆਮ ਮਿਹਨਤ ਕਰਨ ਵਾਲੇ ਬੰਦੇ ਲਈ ਤਾਂ ਨਹੀਂ ਕੱਲ੍ਹ ਨੂੰ ਛੁੱਟੀ?
ਨਾ ਜੀ।
ਹੈ ਜੀ?
ਇਹਨਾਂ ਦਾ ਕਿੱਥੇ ਛੁੱਟੀ ਆ?
ਜਿਹੜਾ ਬੰਦਾ ਮਿਹਨਤ ਕਰਦਾ।
ਉਹ ਦਿਹਾੜੀ ਛੱਡ ਕੇ ਕਿੱਥੇ ਚਲੇ ਜਾਓ ਬੰਦਾ, ਉਹ ਰੋਟੀ
ਚੱਲ ਇੱਕ ਆਹ ਮੁੰਡਾ ਲੇਬਰ ਵਾਲਾ ਵੀ ਆ।
ਗੁਰਪ੍ਰੀਤ ਹੈ ਸਰ।
ਗੁਰਪ੍ਰੀਤ?
ਹਾਂਜੀ।
ਠੀਕ ਆ, ਕੀ ਕਰਦੇ ਹੋ ਤੁਸੀਂ?
ਮੈਂ ਲੇਬਰ ਦਾ ਕੰਮ ਕਰਦਾ ਜੀ।
ਲੇਬਰ ਦਾ ਕੰਮ ਕਰਦੇ ਹੋ। ਕੱਲ੍ਹ ਨੂੰ ਪਤਾ ਕੀ ਆ?
ਹਾਂਜੀ, 15 ਅਗਸਤ ਹੈ ਜੀ।
ਠੀਕ ਆ, ਕੀ ਹੋਇਆ ਸੀ 15 ਅਗਸਤ ਨੂੰ?
ਦੇਸ਼ ਆਜ਼ਾਦ ਹੋਇਆ ਸੀਗਾ ਜੀ ਆਪਣਾ।
ਆਪਣਾ ਦੇਸ਼ ਆਜ਼ਾਦ ਹੋਇਆ ਸੀ, 78 ਸਾਲ ਹੋ ਗਏ।
ਹਾਂਜੀ, 15 ਅਗਸਤ 1947।
ਹਾਂ, ਕੱਲ੍ਹ ਨੂੰ ਫਿਰ ਛੁੱਟੀ ਕਰੋਗੇ?
ਹਾਂਜੀ, ਛੁੱਟੀ ਕਰ ਵੀ ਲੈ ਸਕਦੇ ਹਾਂ ਜੀ, ਨਹੀਂ ਵੀ ਕਰ ਸਕਦੇ ਜੀ।
ਅੱਛਾ, ਹੈ?
ਲੇਬਰ ਦਾ ਹੀ ਤੁਹਾਨੂੰ ਪਤਾ ਹੀ ਆ, ਕੰਮ ਕਰਨਾ ਹੀ ਪੈਂਦਾ, ਛੁੱਟੀ ਤਾਂ ਹੁੰਦੀ ਹੈ ਨਹੀਂ ਗੀ।
ਚਲੋ ਇੱਕ ਮੇਰਾ ਮਨ ਰੱਖਣ ਨੂੰ ਕਹਿ ਦੋ, ਕਹਿ ਤਾ ਤੁਸੀਂ, ਮੈਨੂੰ ਵੀ ਪਤਾ ਕਿਹੜੀ ਛੁੱਟੀ ਕਰਨੀ ਆ ਤੁਸੀਂ, ਤੇ ਦੇਖਣ ਵਾਲਿਆਂ ਨੂੰ ਵੀ ਪਤਾ ਕਿਹੜੀ ਮਿਹਨਤ ਵਾਲਾ ਬੰਦਾ ਕਿਹੜੀ ਛੁੱਟੀ ਕਰ ਸਕਦਾ ਹਨਾ।
ਹਾਂਜੀ ਸਰ।
ਜੇ ਛੁੱਟੀ ਕਰੂਗਾ ਘਰੇ ਕੀ ਖਵਾਊਗਾ ਫਿਰ?
ਹਾਂਜੀ।
ਬੜੇ ਆਦਮੀ ਦਾ ਕੰਮ ਹੁੰਦਾ ਜੀ ਛੁੱਟੀ ਕਰਨਾ ਤਾਂ ਜਿਹੜੇ
ਸਰਕਾਰੀ ਦਫ਼ਤਰ
ਇਹ ਤਾਂ ਜਿਵੇਂ ਕਿ ਪ੍ਰਾਈਵੇਟ ਫੈਕਟਰੀਆਂ ਹੋ ਗਈਆਂ, ਇਹਨਾਂ 'ਚ ਤਾਂ ਛੁੱਟੀ ਛਾਟੀ ਹੁੰਦੀ ਹੈ ਜੀ।
ਹਾਂ, ਉਹ ਜਿਨ੍ਹਾਂ ਨੂੰ ਤਨਖਾਹ ਮਿਲਣੀ ਆ, ਤੁਹਾਨੂੰ ਥੋੜੀ ਦਿਹਾੜੀ ਥੋੜੀ ਮਿਲਣੀ ਆ ਫਿਰ।
ਹਾਂਜੀ।
ਜੇ ਛੁੱਟੀ ਕਰ ਵੀ ਲਵੋਗੇ, ਚਲੋ ਦਿਹਾੜੀ ਮਿਲ ਜੂ ਫਿਰ?
ਨਹੀਂ, ਫੇਰ ਨਹੀਂ ਮਿਲਣੀ।
ਦਿਹਾੜੀ ਤਾਂ ਤਾਂ ਮਿਲਣੀ ਆ ਜੇ ਆ ਕੇ ਤਸਲਾ ਚੱਕੋਗੇ।
ਹਾਂਜੀ ਹਾਂਜੀ ਹਾਂਜੀ।
ਮਿਹਨਤ ਕਰੋਗੇ।
ਹਾਂਜੀ ਸਰ।
ਕੀ ਲੱਗਦਾ ਦੇਸ਼ ਆਜ਼ਾਦ ਹੋਇਆ, ਕੋਈ ਫਾਇਦਾ ਹੋਇਆ ਆਜ਼ਾਦ ਹੋਏ ਦਾ?
ਫਾਇਦਾ ਤਾਂ ਜੀ ਹੁਣ ਦੇਖੋ, ਮਹਿੰਗਾਈ ਵਧੀ ਜਾਂਦੀ ਆ, ਪੈਸੇ ਵਧ ਨਹੀਂ ਰਹੇ।
ਇਹੀ ਫਾਇਦਾ ਹੋਇਆ।
ਹਾਂਜੀ, ਇਹੀ ਫਾਇਦਾ। ਹੁਣ ਫੈਕਟਰੀਆਂ 'ਚ ਜਿਵੇਂ ਸਰਕਾਰ ਆ, ਭਗਵੰਤ ਮਾਨ ਸਰਕਾਰ ਕਹਿੰਦੀ ਆ, ਹੁਣ ਤਨਖਾਹਾਂ ਹੁਣ 10,000 11,000 ਦਿੰਦੇ ਆ। 10-11,000 ਨਾਲ ਸਰਕਾਰ ਨੂੰ ਪੁੱਛੇ ਵੀ ਕੋਈ ਚੱਲ ਜੂਗਾ ਘਰ ਦਾ? ਨਹੀਂ ਚੱਲਣਾ ਜੀ। ਉਹਦੇ ਕਰਕੇ ਜੀ ਫੈਕਟਰੀਆਂ 'ਚ ਮੈਂ ਕਹਿੰਦਾ ਵੀ ਪੱਕੀ ਤਨਖਾਹ ਵਧੀਆ 15 ਤੋਂ ਪਲੱਸ ਲਾਉਣੀ ਚਾਹੀਦੀ
ਜਾਂ ਫਿਰ ਮੰਤਰੀ ਚਲਾ ਕੇ ਦਿਖਾ ਦੇਣ, ਸਾਲ ਕ ਆਪ 10,000 ਤੇ ਕੰਮ ਕਰਕੇ ਦਿਖਾ ਦੇਣ ਵੀ ਆ ਦੇਖੋ ਭਾਈ ਚੱਲਦਾ ਘਰ।
ਹਾਂਜੀ।
ਫਿਰ ਮੰਨ ਲੈਣਗੇ ਲੋਕ ਹਨਾ।
ਹਾਂਜੀ, ਇਹ ਗੱਲ ਹੈ ਜੀ।
ਜਾਂ ਤਾਂ ਆਪ ਕਰਕੇ ਦਿਖਾ ਦੇਣ 10,000 ਤੇ ਗੁਜ਼ਾਰਾ।
ਆਪ ਜੀ 10,000 ਤਾਂ ਉਹਨਾਂ ਦੇ ਕੋਈ ਮਾੜਾ ਮੋਟਾ ਕੰਮ ਕਰਨ ਨੂੰ ਉਹਨੂੰ ਰੱਖਿਆ ਹੋਊਗਾ, ਉਹਨੂੰ ਦਿੰਦੇ ਹੋਣੇ ਆ ਉਹ।
ਉਹ ਵੀ ਵਾਧੇ ਦਿੰਦੇ ਹੋਣੇ।
ਵੱਧੇ ਦਿੰਦੇ ਹੋਣੇ ਆ। ਹੁਣ ਫੈਕਟਰੀਆਂ 'ਚ ਕੰਮ ਲੈਂਦੇ ਆ ਵੱਧ ਜੀ, ਤਨਖਾਹਾਂ ਹੈਗੀਆਂ 10,000 11,000 ਬਸ। 15,000 ਤੋਂ ਪਲੱਸ ਤਾਂ ਹੋਣੀ ਚਾਹੀਦੀ ਹੈ ਫੈਕਟਰੀਆਂ ਦੀ ਸੈਲਰੀ।
ਇੰਨੇ ਮਤਲਬ ਦੇਸ਼ ਆਜ਼ਾਦ ਹੋਏ ਨੂੰ ਇੰਨਾ ਟਾਈਮ ਹੋ ਗਿਆ, ਅੱਜ ਦੇ ਟਾਈਮ 'ਚ ਕਿਵੇਂ ਦੇਖਦੇ ਹੋ ਵੀ ਆਜ਼ਾਦੀ ਨੂੰ?
ਆਜ਼ਾਦੀ ਤਾਂ ਜੀ ਹੁਣ ਜੇ ਆਪਾਂ ਕੰਮ ਕਰਾਂਗੇ, ਖਾਵਾਂ ਪੀਵਾਂਗੇ, ਉਹੀ ਆਜ਼ਾਦੀ ਹੈ ਜੀ। ਬਾਕੀ ਦੂਏ ਲੋਟ ਤਾਂ ਕੋਈ ਕਰਾ ਨਹੀਂ ਰਿਹਾ ਕੁਛ। ਛੋਟਿਆਂ ਦਾ ਕੋਈ ਰਾਜ ਨਹੀਂ ਰਿਹਾ।
ਛੋਟਿਆਂ ਦਾ ਕੋਈ ਰਾਜ ਨਹੀਂ ਹੈਗਾ, ਗਰੀਬ ਜਨਤਾ ਦਾ ਗਰੀਬ ਜਨਤਾ ਦਾ ਉਹੀ ਹਾਲ ਹੈ, ਬੜਿਆਂ ਦੇ ਰਾਜ ਹੈ।
ਹੈਂ ਜੀ?
ਜਿਹੜੇ ਬੜੇ ਬੰਦੇ ਨੇ ਉਹੀ ਰਾਜ ਕਰਦੇ ਨੇ, ਗਰੀਬ ਤਾਂ ਗਰੀਬ ਹੀ ਹੈ।
ਵੀ ਗਰੀਬ ਨੂੰ ਕੋਈ ਆਜ਼ਾਦੀ ਨਹੀਂ ਮਿਲੀ?
ਕੋਈ ਆਜ਼ਾਦੀ ਨਹੀਂ ਮਿਲੀ। ਗਰੀਬ ਤਾਂ ਥੱਲੇ ਜਾਂਦਾ। ਹੋਰ ਜਿਹੜਾ ਗਰੀਬ ਬੰਦਾ ਹੈ ਉਹ ਥੱਲੇ ਜਾਂਦਾ, ਉੱਪਰ ਨਹੀਂ ਵੱਧਦਾ। ਉਹ ਜਿਹੜੇ ਬੜੇ ਲੋਕ ਨੇ ਉਹ ਵੱਧਦੇ ਨੇ। ਨਾ ਮੋਦੀ ਨੇ ਕੋਈ ਸੋਚਿਆ ਇਹਦੇ ਬਾਰੇ ਵੀ ਗਰੀਬਾਂ ਦਾ ਕਰਾਂ, ਗਰੀਬਾਂ ਨੂੰ ਕੁਝ ਨਹੀਂ ਕਰਦਾ ਹੈਗਾ। ਹੁਣ ਗਰੀਬਾਂ ਦੀ ਜਿਹੜੀ ਪੈਨਸ਼ਨ ਲੱਗੀ ਹੈ ਉਹਦੇ ਵਿੱਚੋਂ ਵੀ 200 ਰੁਪਏ ਕੱਟਣ ਲੱਗੇ ਤਾਂ।
ਉਹ ਕਹਿੰਦੇ ਕਿਹਾ ਸੀ ਵੀ ਗਰੀਬੀ ਖਤਮ ਕਰਾਂਗੇ, ਪਰ ਖਤਮ ਗਰੀਬ ਕਰਨ ਲੱਗ ਗਏ।
ਗਰੀਬ ਜਮੇ ਖਤਮ ਕਰਤਾ ਜੀ। ਗਰੀਬੀ ਤਾਂ ਖਤਮ ਕਿਹਨੇ ਕਰਨੀ? ਗਰੀਬ ਹੀ ਖਤਮ ਕਰਤਾ ਇਹਨਾਂ ਨੇ। ਗਰੀਬ ਦਾ ਕਿਹਨੇ ਕਰਨੀ ਸੀ ਗਰੀਬੀ?
ਆਹ ਦੇਖ ਲਓ ਵੀ ਆ ਵਿਚਾਰਾ ਜਵਾਕ ਆ, ਦੇਖ ਲਓ, ਇਹਦੇ ਖੇਡਣ ਦੇ ਟਾਈਮ ਆ ਵੀ ਇਹ ਟਾਈਮ ਇਹ ਖੇਡਣਾ ਚਾਹੀਦਾ ਇਹਨੂੰ ਇਸ ਟਾਈਮ ਜਾ ਕੇ, ਹਨਾ, ਕਿਤੇ ਜਿੰਮ ਜਾਵੇ, ਗਰਾਊਂਡ 'ਚ ਜਾਵੇ, ਪਰ ਇਹ ਕੇਲਿਆਂ ਦੀ ਰੇਹੜੀ ਤੇ ਖੜਾ ਹੈਗਾ ਵਿਚਾਰਾ। ਇਹ ਆਜ਼ਾਦੀ ਆ ਅਸਲੀ, ਇਹ ਆਜ਼ਾਦੀ ਮਤਲਬ ਦੇਖਣੀ ਚਾਹੀਦੀ ਆ ਸਰਕਾਰਾਂ ਨੂੰ ਆ ਕੇ ਵੀ ਆਹ ਦੇਖ ਲਓ, ਆ ਜਰਾ ਜੀ ਇੱਧਰ ਆ ਜਾ। ਆਹ ਆਜ਼ਾਦੀ ਆ ਤੁਹਾਡੀ ਦਿੱਤੀ ਹੋਈ ਲੀਡਰਾਂ ਦੀ। ਆਹ 78 ਸਾਲ ਬਾਅਦ ਆਹ ਆਜ਼ਾਦੀ ਮਿਲੀ ਆ ਸਾਡੇ ਲੋਕਾਂ ਨੂੰ।
ਆਹ ਦੇਖ ਲਓ ਹੁਣ ਪੂਰਾ ਪੂਰਾ ਜਵਾਕ ਵਿਚਾਰੇ।
ਵੀ ਆ ਕਿੰਨੀ ਕੁ ਉਮਰ ਆ ਜਵਾਕ ਦੀ ਇਹਦੀ? ਇਹ ਟਾਈਮ ਜੇ ਗਰਾਊਂਡ 'ਚ ਜਾਂ ਕਿਤੇ ਆਪਣੇ ਯਾਰਾਂ ਦੋਸਤਾਂ ਨਾਲ ਖੇਡਦਾ ਹੋਣਾ ਚਾਹੀਦਾ ਸੀ, ਪਰ ਇਹ ਮਿਹਨਤ ਕਰ ਰਿਹਾ। 78 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। 78 ਸਾਲ 'ਚ ਜਵਾਕ ਜਨਮ ਲੈ ਕੇ ਵੀ ਦੁਨੀਆ ਤੋਂ ਚਲਿਆ ਜਾਂਦਾ, ਪਰ ਆਹ ਦੇਖ ਲਓ ਲੋਕਾਂ ਦੇ ਹਾਲਾਤ ਕਿੱਥੋਂ ਤੱਕ ਨੇ ਆਮ ਲੋਕਾਂ ਦੇ। ਸੋ ਦੇਖ ਸਕਦੇ ਹੋ ਤੁਸੀਂ ਕੱਲ੍ਹ ਨੂੰ ਜੋ ਆਜ਼ਾਦੀ ਮਨਾਈ ਜਾ ਰਹੀ ਆ, ਉਹ ਆਜ਼ਾਦੀ ਕਿੱਥੇ ਕਾ। ਇੱਕ ਮਿੰਟ ਸਰਦਾਰ ਜੀ, ਕੀ ਨਾਮ ਹੈ ਜੀ ਤੁਹਾਡਾ?
ਜਰਨੈਲ ਸਿੰਘ।
ਤੁਹਾਡਾ ਜੀ?
ਬਲਵੰਤ ਸਿੰਘ ਜੀ।
ਕੱਲ੍ਹ ਨੂੰ ਆਜ਼ਾਦੀ ਦਿਵਸ ਆ, ਪਤਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਛੁੱਟੀ ਕਰ ਰਹੇ ਹੋ ਕੱਲ੍ਹ ਨੂੰ?
ਛੁੱਟੀ ਕਿੱਥੇ, ਗਰੀਬ ਆਦਮੀ ਛੁੱਟੀ ਕਿੱਥੋਂ ਕਰ ਲੂਗਾ?
ਅੱਛਾ ਜੀ, ਕਿਉਂ? ਵੱਡੇ ਵੱਡੇ ਅਫਸਰ ਤਾਂ ਕੱਲ੍ਹ ਨੂੰ ਕਰ ਰਹੇ ਨੇ ਸਾਰੇ ਜੀ।
ਉਹਨਾਂ ਦਾ ਤਨਖਾਹ ਲੱਖ ਲੱਖ ਰੁਪਏ ਤਨਖਾਹ ਹੈ।
ਸਰਕਾਰੀ ਛੁੱਟੀ ਆ ਕਹਿੰਦੇ।
ਉਹਦੇ ਲੱਖ ਲੱਖ ਤਨਖਾਹ ਸਾਡੀ ਗਰੀਬ ਆਦਮੀ
ਇੰਨੀ ਹੈ ਜੀ।
ਹੈ ਜੀ?
ਛੁੱਟੀ ਕਿੱਥੋਂ ਕਰ ਲਈਏ, ਮਹਿੰਗਾਈ ਉਹ ਇੰਨੀ ਹੈ ਜੀ।
ਹਾਂ।
ਲੱਕ ਤਾਂ ਤੋੜਿਆ ਪਿਆ ਮਹਿੰਗਾਈ ਨੇ ਸਾਡਾ। ਹਾਂਜੀ, ਫੇਰ ਕਿੱਥੋਂ ਛੁੱਟੀ ਕਰੀਏ ਜੀ?
ਹਾਂ, ਲੱਖ ਲੱਖ ਤਨਖਾਹ ਗਰੀਬ ਆਦਮੀ 5-600 ਦਿਹਾੜੀ ਵੀ ਕਰੂਗਾ, ਖਰਚੇ ਮਸੀਂ ਚੱਲਦੇ ਆ। ਸਰਕਾਰ ਕੋਈ ਦੇ ਦੇ।
ਕੋਈ ਸਹਾਇਤਾ ਨਹੀਂ ਮਿਲਦੀ ਤੁਹਾਨੂੰ?
ਕੋਈ ਸਹਾਇਤਾ ਨਹੀਂ।
78 ਸਾਲ ਹੋ ਗਏ ਆਜ਼ਾਦ ਹੋਏ ਨੂੰ।
ਕੁਛ ਨਹੀਂ ਮਿਲ ਰਿਹਾ ਇਹ ਮਿਲਣਾ।
ਆ ਮੀਂਹ ਦੇ ਵਿੱਚ ਕੰਮ ਕਰ ਰਹੇ ਹਾਂ ਜੀ।
ਹਾਂ, ਮੀਂਹ ਪੈਂਦੇ ਵੀ ਐਕਣੇ ਆ ਵੀ ਧੁੱਪੇ ਵੀ ਮੀਂਹ 'ਚ ਵੀ ਆ।
ਹਾਂਜੀ, ਸਾਨੂੰ ਕੋਈ ਸੋਚ ਰਿਹਾ ਜੀ ਸਾਡੇ ਬਾਰੇ, ਇਹ ਦੱਸੋ ਪਹਿਲਾਂ। ਆ ਹੁਣ ਚੱਲ
ਕੀ ਮੰਗ ਕਰਦੇ ਹੋ, ਜਿਵੇਂ ਹੁਣ 78 ਸਾਲ ਹੋ ਗਏ, ਕੀ ਸਰਕਾਰ ਕਿਹੜੀ ਸਹੂਲਤ ਦੇਵੇ ਤੁਹਾਨੂੰ, ਕਿਹੜੀ ਗੱਲਾਂ ਦਾ ਧਿਆਨ ਰੱਖੇ?
ਮਹਿੰਗਾਈ ਘਟੇ, ਸਭ ਕੁਝ ਹੋਵੇ, ਸਰਕਾਰ ਨੌਕਰੀਆਂ ਦੇਵੇ, ਮੁੰਡੇ ਪੜ੍ਹੇ ਲਿਖੇ ਬੰਦੇ ਨੇ ਹੁਣ।
ਜਵਾਕ ਕੀ ਕਰਦੇ ਨੇ ਤੁਹਾਡੇ ਜੀ?
ਜਵਾਕ ਵੀ ਆਹੀ ਬਸ ਮਾੜਾ ਮੋਟਾ ਪ੍ਰਾਈਵੇਟ ਕੰਮ ਕਰਦੇ ਨੇ।
ਹਾਂਜੀ।
ਪ੍ਰਾਈਵੇਟ ਕੰਮ ਕਰਦੇ ਨੇ ਜੀ। ਜੇ ਸਰਕਾਰ ਸਾਨੂੰ, ਅਸੀਂ ਆਟਾ ਦਾਲ ਕਿਉਂ ਲਈਏ ਜੇ ਇੱਕ ਪਰਿਵਾਰ 'ਚ ਇੱਕ ਮਿਹਨਤ ਨੌਕਰੀ ਮਿਲ ਜਾਵੇ?
ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਅਸੀਂ ਆਮ ਲੋਕਾਂ ਨੂੰ ਸਰਕਾਰੀ ਨੌਕਰੀਆਂ ਦੇਤੀਆਂ, ਤੁਹਾਡਿਆਂ ਨੂੰ ਨਹੀਂ ਮਿਲੀਆਂ?
ਆਮ ਲੋਕਾਂ ਸਾਡੇ ਵਾਸਤੇ ਕਿੱਥੇ ਮਿਲੀ ਹੈ? ਸਾਡੇ ਏਰੀਆ 'ਚ ਤਾਂ ਮਿਲੀ ਹੋਈ ਨਹੀਂ ਜੀ।
ਕਿਸੇ ਨੂੰ ਵੀ ਨਹੀਂ ਮਿਲੀ ਇਹਦਾ ਲੋਕ ਦਿਖਾਵਾ।
ਹਾਂ, ਅੱਛਾ ਜੀ।
ਆਹ ਸਮਰਾਲੇ ਏਰੀਏ 'ਚ ਕਿਹਨੂੰ ਮਿਲੀ ਹੈ ਜੀ? ਸਮਰਾਲੇ ਏਰੀਏ 'ਚ ਦੱਸੋ ਕਿਹਨੂੰ ਮਿਲੀ ਹੈ?
ਹੂੰ।
ਹਾਂਜੀ, ਸਾਡੇ ਏਰੀਏ 'ਚ ਨਹੀਂ ਕੋਈ ਮਿਲੀ।
ਇਹ ਬਿਆਨਬਾਜ਼ੀ ਆ।
ਹਾਂਜੀ, ਅਸੀਂ ਕਿਉਂ
ਮਤਲਬ ਤੁਹਾਡੇ ਲਈ ਕੋਈ ਆਜ਼ਾਦੀ ਦਿਵਸ ਨਹੀਂ ਹੈਗਾ ਕੱਲ੍ਹ ਨੂੰ?
ਕੋਈ ਜਾਂ ਸਮਝਦਾ ਸਦਾ ਹੀ ਜਾਂਦੀ ਆ,
ਨਾ ਜੀ ਨਾ, ਸਾਡੇ ਲਈ ਕੁਛ ਨਹੀਂ ਹੈਗਾ ਜੀ।
ਹਾਂ,
ਸਾਡੇ ਨੂੰ ਸਭ ਆਜ਼ਾਦੀ ਆ ਜੀ। ਹਾਂਜੀ, ਹਾਂ, ਲੇਬਰ ਕਰ,
ਜਾਂ ਕੰਮ ਜਾਂ ਦਿਹਾੜੀ ਕਰਨੀ ਸਦਾ ਹੀ ਜਾਂਦੀ ਆ।
ਹਾਂ, ਮਿਹਨਤ ਕਰਦੇ ਆ ਜੀ।
ਆਜ਼ਾਦੀ ਤਾਂ ਲੋਕਾਂ ਨੂੰ, ਮੋਟੇ ਆਦਮੀਆਂ ਨੂੰ ਆ, ਗਰੀਬ ਨੂੰ ਕੋਈ ਆਜ਼ਾਦੀ ਨਹੀਂ।
ਦਿਹਾੜੀ ਲੱਗ ਜਾਂਦੀ ਹੈ ਜੀ ਰੋਜ਼,
ਬਸ ਲੱਗ ਗਈ ਕਦੇ ਨਾ ਲੱਗ ਗਈ।
ਕਦੇ ਲੱਗ ਗਈ, ਕਦੇ ਨਾ ਲੱਗੀ ਜੀ। ਫੇਰ
ਫੇਰ ਗੁਜ਼ਾਰਾ ਕਿਵੇਂ ਚੱਲਦਾ ਜਿਵੇਂ?
ਉਹ ਗੁਜ਼ਾਰਾ ਇੱਕ ਨਾ ਤੁਹਾਨੂੰ ਪਤਾ ਹੀ ਆ, ਕਦੇ ਨੂਨ ਨਾਲ ਰੋਟੀ ਖਾ ਕੇ ਚਾਰ ਨਾਲ।
ਗੁਜ਼ਾਰਾ ਹੁਣ। ਹਾਂਜੀ।
ਸੋ ਇਹ ਲੋਕਾਂ ਵੱਲ ਧਿਆਨ ਦੇਣ ਦੀ ਲੋੜ ਆ, ਨਾ ਕਿ ਉਹ ਵੱਡੇ ਵੱਡੇ ਸਮਾਗਮਾਂ ਵੱਲ ਜਿੱਥੇ ਲੱਖਾਂ ਦੇ ਕੱਲ੍ਹ ਨੂੰ ਖਰਚੇ ਕੀਤੇ ਜਾਣਗੇ।
ਹਾਂਜੀ ਹਾਂਜੀ।
ਪਰ ਜਿਹੜੇ ਅਸਲ ਆਜ਼ਾਦੀ ਦੇ ਵਾਰਸ ਨੇ, ਆਹ ਖੜੇ ਨੇ, ਇੱਟਾਂ ਚੱਕ ਰਹੇ ਨੇ, ਕੱਲ੍ਹ ਨੂੰ ਵੀ ਤੁਹਾਨੂੰ ਇੱਥੇ ਹੀ ਮਿਲਣਗੇ, ਇਹ ਇੱਦਾਂ ਹੀ ਮਿਹਨਤ ਕਰਦੇ ਮਿਲਣਗੇ ਕੱਲ੍ਹ ਨੂੰ, ਕਿਉਂਕਿ ਇਹਨਾਂ ਲਈ 15 ਅਗਸਤ 26 ਜਨਵਰੀ ਇਹੀ ਆ। ਜੇ ਇੱਥੇ ਆਉਣਗੇ ਤਾਂ ਇਹਨਾਂ ਦੇ ਘਰੇ ਚੁੱਲ੍ਹਾ ਮਗੂਗਾ, ਨਹੀਂ ਇੱਕਣੇ ਬੱਚੇ ਫਿਰ ਇਹਨਾਂ ਦੇ ਮੂੰਹ ਵੱਲ ਦੇਖਣਗੇ ਜਾਂਦੇ ਜਾਂਦੇ।
ਨਹੀਂ, ਨਹੀਂ ਬਣਨਾ ਜੀ।
ਸੋ ਸਰਕਾਰਾਂ ਨੂੰ ਦਰਖਾਸਤ ਆ, ਬੇਨਤੀ ਆ ਕਿ ਇਹਨਾਂ ਲੋਕਾਂ ਵੱਲ ਧਿਆਨ ਦਿਓ। ਬਹੁਤ ਚਿਰ ਹੋ ਗਿਆ, 80 ਸਾਲ ਹੁਣ ਤਾਂ ਹੋ ਚੱਲੇ, ਹੁਣ ਤਾਂ ਜਾਗ ਜਾਓ, ਹੁਣ ਤਾਂ ਇਹਨਾਂ ਲੋਕਾਂ ਵੱਲ ਦੇਖ ਲਓ।